ਸਰ, ਇੱਕ ਮਾਮਲਾ ਸਾਹਮਣੇ ਆਇਆ ਜੀ, ਘੋਲਾ ਚੌਕ ਕੋਈ ਐਕਸੀਡੈਂਟ ਹੋਇਆ, ਕੀ ਪੂਰਾ ਮਾਮਲਾ ਕੀ ਹੈ ਜੀ ਉਹ?
ਉਹ ਅਚਾਨਕ ਆਉਂਦੇ ਆਉਂਦੇ ਗੱਡੀਆਂ ਮਤਲਬ ਆਪਣੇ ਰਸ਼ ਕਰਕੇ ਲੱਗ ਗਏ ਜੀ।
ਜੀ।
ਹਾਂ, ਉਹਦਾ ਕੋਈ ਕਿਸੇ ਦਾ ਕਸੂਰ ਨਹੀਂ ਅਤੇ ਸਾਡਾ ਆਪਸ ਵਿੱਚ ਹੀ ਸਹਿਮਤੀ ਹੋ ਕੇ ਫੈਸਲਾ ਹੋ ਗਿਆ ਜੀ, ਦੋਹਾਂ ਧਿਰਾਂ ਨੂੰ ਮਨਜ਼ੂਰ ਹੈ ਜੀ।
ਤੇ ਉਹ ਅਹ, ਜੀ- ਜਿਹੜੀ ਗੱਡੀ ਲੱਗੀ ਹੈ, ਉਹ ਮੁਲਾਜ਼ਮ ਸੀ ਜੀ, ਕੌਣ ਸੀ ਜੀ ਉਹ?
ਉਹ ਮੁਲਾਜ਼ਮ ਤੇ ਜੀ ਪੁਲਿਸ 'ਚ।
ਅੱਛਾ ਜੀ।
ਹਾਂਜੀ, ਕੋਈ ਸਬ ਇੰਸਪੈਕਟਰ ਤੇ ਸ- ਮੋਹਨ ਸਿੰਘ।
ਜੀ, ਸਹਿ- ਸਹਿਮਤੀ ਕੀ ਹੋਈ ਜੀ ਉਹਨਾਂ ਤੁਹਾਡੀ ਉਹਨਾਂ ਨਾਲ?
ਹਾਂਜੀ, ਸਹਿਮਤੀ ਉਹਨਾਂ ਦੀ ਹੋ ਗਈ, ਉਹ ਸ- ਸਾਡੀ ਗੱਡੀ ਦਾ ਟਾਈਮ ਮਿਸ ਹੋ ਗਿਆ ਜੀ, ਉਹਨਾਂ ਦੀ ਗੱਡੀ ਦਾ ਇੱਕ ਪਾਸੇ ਡੈਂਟ ਪੈਂਟ ਜੇ ਕਰਾਤੀ, ਉਹ ਜੋ ਉਹਦਾ ਖਰਚਾ ਹੋਊਗਾ ਅਸੀਂ ਦੇ ਦਾਂਗੇ।
ਹੂੰ। ਕੀ ਹੋਈ ਹੈ ਕੀ?
ਮੈਂ ਉੱਧਰੋਂ ਆ ਰਿਹਾ ਸੀ ਆਪਣੀ ਡਿਊਟੀ ਤੋਂ, ਘਰ ਜਾਣ ਲੱਗਿਆ ਸੀਗਾ।
ਗੱਡੀ
ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ ਤੁਸੀਂ?
ਮੈਂ ਸਪੈਸ਼ਲ ਸੈੱਲ ਤੋਂ ਪਰਲੇ ਪਾਸੇ ਰੋਡ ਤੋਂ ਆਪਣੇ ਗੁਰਦੁਆਰੇ ਦੇ ਕੋਲ ਸਾਈਡ ਤੋਂ ਆਇਆ। ਇਹਨਾਂ ਨੇ ਗੱਡੀ ਰੋਂਗ ਸਾਈਡ ਦੂਸਰਾ ਕੱਟ ਕੇ ਤੇਜ਼ੀ 'ਚ ਲਿਆ ਕੇ ਮੇਰੀ ਕਾਰ ਦੇ ਨਾਲ ਮਾਰੀ। ਇਹਨਾਂ ਮੈਂ ਹੱਥ ਵੀ ਦੇਈ ਗਿਆ ਵੀ ਗੱਡੀ ਰੋਕ ਲਓ, ਪਰ ਇਹਨਾਂ ਗੱਡੀ ਹੋਰ ਧੱਕਦੀ ਗਾਂਹ ਨੂੰ।
ਜਦੋਂ ਗੱਡੀ ਲੈਵਨ ਵਿੱਚ ਮਾਰੀਆਂ ਚ ਸਵਾਰੀਆਂ ਵੀ ਸੀਗੀਆਂ?
ਉਹ ਸਵਾਰੀਆਂ ਸੀਗੀਆਂ ਇਹਦੇ।
ਅੱਛਾ ਜੀ, ਤੇ ਉੱਥੋਂ ਤੁਸੀਂ ਕਿਵੇਂ ਪਿੱਛਾ ਕਰਦੇ ਸੀ ਇਹਨਾਂ ਦਾ?
ਮੈਂ ਪਿੱਛੇ ਕਰਕੇ ਉਹ ਤੋਂ ਪਹਿਲਾਂ ਰੋਕ ਲਈ ਸੀ ਗੱਡੀ ਮੈਂ, ਉਹ ਤੋਂ ਬਾਅਦ ਮੈਂ ਇਹਨਾਂ ਕਿਹਾ ਮੈਂ ਗੱਡੀ ਸਾਈਡ ਤੇ ਲਾਓ ਬਈ ਵੀ ਮੇਰੀ ਗੱਡੀ ਬੰਦ।
ਅੱਛਾ ਜੀ। ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ?
ਉਹ ਤੁਹਾਨੂੰ ਮ- ਦੱਸ ਸਕਦੇ ਨੇ, ਮਕੈਨਿਕ ਹੀ ਦੱਸ ਸਕਦਾ ਕਿੰਨਾ।
ਤੁਹਾਡਾ ਬਚਾਅ ਹੋ ਗਿਆ?
ਮੇਰਾ ਬਚਾਅ, ਮੈਂ ਜੇ ਅਗਰ ਨਾ ਮੈਂ ਪੰਜ ਮਿੰਟ ਉਹਨੂੰ ਨਾ ਗੱਡੀ ਰੋਕਦੀ ਤਾਂ ਮੇਰੇ ਦਾ ਮੇਰੀ ਲੱਤ ਟੁੱਟ ਜਾਣੀ ਸੀਗੀ।
ਇਹਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਨਹੀਂ?
ਨਹੀਂ, ਕੋਸ਼ਿਸ਼ ਕਰ ਕਰ ਰਿਹਾ ਸੀ ਕੋਸ਼ਿਸ਼, ਪਰ ਮੈਂ ਰੋਕ ਲਈ।
ਕੋਸ਼ਿਸ਼ ਤਾਂ ਕੀਤੀ ਗਈ ਇਹਦੇ ਵੱਲੋਂ, ਤੇ ਹੁਣ ਕੀ ਕੀ ਕਿਹਾ ਜਾ ਰਿਹਾ ਇਹਨਾਂ ਵੱਲੋਂ?
ਹਾਂ, ਉਹ ਤਾਂ ਇਹਨਾਂ ਵੱਲ ਇਹਨਾਂ ਦੇ ਆ ਰਹੇ, ਕਹਿੰਦੇ ਮਾਲਕਾਂ ਨੂੰ ਬੁਲਾਇਆ, ਜਿਹੜੀ ਬਣਦੀ ਕਾਰਵਾਈ। ਮੈਂ ਵੀ ਆਪਣੇ ਥਾਣੇ ਫੋਨ ਕਰਤਾ ਹੈ, ਉਹ ਵੀ ਆ ਰਹੇ ਨੇ।
ਜੇ ਤੁਸੀਂ ਐਜ ਮੁਲਾਜ਼ਮ ਹੋ?
ਮੈਂ ਸਬ ਇੰਸਪੈਕਟਰ ਹਾਂ, ਸਪੈਸ਼ਲ ਸੈੱਲ 'ਚ ਲੱਗਿਆ ਹੋਇਆ।
ਅੱਛਾ ਜੀ। ਕਹਿਣ ਕਹਿਣ ਦਾ ਮਤਲਬ ਇਹ ਹੈ ਜੇ ਸਿਵਲ 'ਚ ਹੈਗਾ, ਜਿਹਨੂੰ ਮਰਜ਼ੀ ਠੋਕ ਦੋ, ਜੇ ਕੋਈ
ਤੇ ਸਰ,
ਹਾਂ,
ਵਰਦੀ ਵਾਲਾ ਹੁੰਦਾ ਸ਼ਾਇਦ ਕੋਈ ਡਰ ਮ- ਡਰ ਪਿਆ ਮਾੜਾ ਜਿਹਾ।
ਮੈਂ ਨਾ ਅ- ਇਸ਼ਾਰਾ ਕਰੀ ਜਾਂਦਾ ਵੀ ਗੱਡੀ ਰੋਕ ਲੈ, ਗੱਡੀ ਰੋਕ ਲੈ, ਪਰ ਗੱਡੀ ਰੋਕਣ ਦੀ ਬਜਾਏ ਗਾਹਾਂ ਧੱਕੀ ਜਾਂਦਾ ਨੂੰ।
ਪ੍ਰਾਈਵੇਟ ਗੱਡੀਆਂ ਭਜਾਉਂਦੇ ਬਹੁਤ ਨੇ ਜੀ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਪਿੱਛੇ ਕੋਈ ਆ ਰਿਹਾ, ਨਹੀਂ ਆ ਰਿਹਾ।
ਉਹਨਾਂ ਨੂੰ ਹਾਰਨ ਹਾਰਨ ਨਹੀਂ ਸੁਣਦਾ ਹੈਗਾ ਉਹ, ਬਾਕੀ ਤਾਂ ਕੀ ਕਰਨਾ, ਉਹਨਾਂ ਪ੍ਰੈਸ਼ਰ ਹਾਰਨ ਲੱਗੇ ਨੇ ਇਹਨਾਂ ਦੀ ਗੱਡੀਆਂ ਦੇ ਬੜੇ ਬੜੇ, ਉਹ ਸੁਣਦੇ ਨਹੀਂ ਹੈਗੇ, ਨਾ ਹੀ ਪਰਵਾਹ ਕਰਦੇ ਕਿਸੇ ਦੀ।
ਹੋਈ ਕੀ ਆ, ਗੱਲਬਾਤ ਕੀ ਹੋਈ ਆ?
ਜਾਮ ਦੇ ਵਿੱਚ ਗੱਡੀ ਖੜੀ ਸੀ, ਇਹ ਇਧਰੋਂ ਆਇਆ ਬਾਈ, ਇੱਥੇ ਲਿਆ ਕੇ ਮੂਹਰੇ ਫਸਾ ਲਈ।
ਹਾਂ। ਅੱਛਾ, ਕਿਉਂ ਕਹਿੰਦੇ ਪਏ ਆ ਮੈਂ ਮੋ- ਮੈਂ ਸਾਈਡ ਤੋਂ ਆ ਰਿਹਾ ਸੀ, ਇਹਨੇ ਪਿੱਛੋਂ ਲਿਆ ਕੇ ਮਾਰੀ ਆ?
ਹਾਂ। ਨਹੀਂ ਨਹੀਂ, ਕੋਈ ਨਹੀਂ, ਵਿੱਚ ਲਿਆ ਕੇ ਮਾਰਿਆ ਬਾਈ।
ਇਹਨਾਂ ਦੇ ਪੁੱਛੋ ਵੀ ਗੱਡੀ ਕਿੱਧਰ ਮੋੜ ਰਹੇ ਸੀ ਇਹ?
ਲੈਫਟ ਹੈਂਡ ਮੋੜ ਰਹੀ, ਡਰਾਈਵਰ ਮੋੜ ਰਹੀ। ਬੋਲੋ ਬੋਲੋ।
ਉਹ ਕੁੜੀ ਦਾ ਆ ਦੇਖ, ਇਧਰੋਂ ਆਈ ਆ, ਮੈਂ ਤਾਂ ਹੁਣ ਉਹ ਪਰੇ ਬੈਠਾ, ਉੱਥੇ ਦੀਂਦੀ ਆ ਗੱਡੀ, ਇਧਰੋਂ ਲਿਆ ਕੇ ਗੱਡੀ ਫਸਾਈ ਆ ਬਾਈ ਨੇ ਇੱਥੋਂ।
ਜਦੋਂ ਮੈਂ ਇਹਨਾਂ ਦੇ ਕੰਡਕਟਰ ਨੂੰ ਵੀ ਇਸ਼ਾਰਾ ਕਰੀ ਗਿਆ ਵੀ ਗ- ਗੱਡੀ ਰੋਕ ਲੈ, ਮੇਰੇ ਉੱਪਰ ਚੜ੍ਹ ਜਾਣੀ, ਇਹ ਡਰਾਈਵਰ ਫਿਰ ਦੱਬੀ ਗਿਆ ਬੱਸ ਉਧਰ ਨੂੰ।
ਭਾਈ
ਜਦ ਕਿ ਬਹੁਤ ਰਸੀ
ਗੱਡੀ
ਕਨੈਕਟਰ ਦੀ
ਹੁਣ ਡਰਾਈਵਰ ਨੇ ਘੱਟੋ ਘੱਟ
ਦਾ ਗੱਡੀ ਦਾ ਖੜੀ ਆ ਉੱਥੇ।
ਕਨੈਕਟਰ ਦੀ ਸੀਟ ਕਿਹੜੀ ਹੁੰਦੀ ਹੈ?
ਬਹੁਤ ਫਾਸਟ ਗੱਡੀ ਚਲਾਈ ਹੈ।
ਕਨੈਕਟਰ ਦੀ ਭਾਜੀ, ਕਨੈਕਟਰ ਖੜੀ ਖੜੀ ਸੀਟ ਪੈ ਗਈ।
ਉਹ ਗੱਡੀ ਤਾਂ ਵੀਰੇ ਉੱਥੇ ਖੜੀ ਸੀਗੀ ਜਾਮ ਦੇ ਵਿੱਚ। ਇੱਧਰੋਂ ਆਇਆ ਬਾਈ ਐਸ ਰੋਡ, ਇੱਧਰੋਂ ਐਸ ਰੋਡ, ਇੱਧਰੋਂ
ਇਹ ਬਈ ਵਿੱਚ ਮਾਰਤੀ ਲੱਗ ਬਾਈ ਨੇ ਹੈ ਬਾਈ ਨੂੰ।
ਬਾਈ, ਮੂਹਰੇ ਲੱਗੀ ਆ, ਪਿੱਛੋਂ ਲੱਗੀ ਆ?
ਹਾਂਜੀ ਹਾਂਜੀ।
ਮੂਰੇ ਵੀਰੇ, ਮੂਰੇ ਇੱਧਰੋਂ ਆਈ ਆ ਗੱਡੀ ਐਸ ਰੋਡ ਇੱਧਰ ਇੱਧਰਲੇ ਪਾਸੇ।
ਮੂਹਰੇ ਲੱਗੇ, ਲੇਕਿਨ ਕਨੈਕਟਰ ਦਾ ਲੇਕਿਨ ਕਨੈਕਟਰ ਦੀ ਜ਼ਿੰਮੇਵਾਰੀ ਬਣਦੀ ਹੈ ਨਹੀਂ ਇਹ?
ਲੈਟਰ ਮਾ ਇਸ਼ਾਰਾ ਕਰੀ ਜਾਂਦਾ ਹੈ।
ਨਹੀਂ, ਕਨੈਕਟਰ ਵੀ ਨਾਲ ਹੀ ਸੀਗਾ,
ਨਹੀਂ, ਉਹਦੀ
ਕਨੈਕਟਰ ਕਿਹੜੀ ਜਗ੍ਹਾ
ਉਹ ਇੱਥੇ ਸੀਗਾ, ਮਗਰ
ਜ਼ਿੰਮੇਵਾਰੀ ਬਣਦੀ ਹੈ ਨਹੀਂ?
ਬੈਠਾ ਸੀਗਾ?
ਮਗਰਲੇ ਪਾਸੇ ਸੀਗਾ,
ਕਨੈਕਟਰ ਦੀ ਜ਼ਿੰਮੇਵਾਰੀ
ਕਨੈਕਟਰ ਕਿਹੜੀ ਜਗ੍ਹਾ ਬੈਠਾ
ਲੈਟਰ
ਬਣਦੀ ਹੈ ਨਹੀਂ ਬਣਦੀ
ਸੀ?
ਮੂਹਰੇ ਖੜਾ ਸੀ, ਮੋਹਰਲੀ ਵਾਰੀ ਖੜਾ ਸੀ
ਜੀ?
ਇੱਧਰ ਹੀ ਸੀਗਾ, ਇੱਥੇ ਇੱਥੇ ਖੜਾ ਸੀ ਨਾਲ ਹੀ, ਟਿਕਟ ਕੱਟਦਾ ਸੀ।
ਲੈਟਰ, ਮੋਹਰਲੀ ਵਾਰੀ ਖੜਾ ਸੀ ਲੈਟਰ।
ਕਨੈਕਟਰ ਨੇ ਤਾਂ ਦੱਸਿਆ ਤੇ ਗੱਡੀ ਆ ਰਹੀ ਹੈ।
ਜਨਤਾ ਵੀਰੇ ਇੱਧਰੋਂ ਲਿਆ ਕੇ ਬਾਈ ਨੇ ਐਂ ਕੱਟਤੀ ਇੱਕਦਮ ਹੀ।
ਬਾਈ ਨਹੀਂ ਕੱਟੀ ਹੈਗੀ।
ਇੱਧਰੋਂ ਇੱਧਰੋਂ ਆ ਰਹੇ ਸੀ ਐਸ ਲੋਟ, ਆ ਜਾਮ ਲੱਗਾ ਬੱਤੀਆਂ ਦੇ ਉੱਪਰ।
ਤੂੰ ਐਂ ਦੱਸ ਨਾ, ਮੈਂ ਮੈਂ ਲੈਫਟ ਹੈਂਡ ਵੀ ਲੈਫਟ ਹੈਂਡ ਕੱਟ ਰਹੀ ਸੀ ਗੱਡੀ ਮੈਂ, ਵੀ ਲੈਫਟ ਹੈਂਡ ਕੱਟ ਰਹੀ ਗੱਡੀ ਮੈਂ, ਇਹ ਦੱਸ। ਜਾਣਾ ਮੈਂ ਪਟਿਆਲੇ ਨੂੰ ਹੈ,
ਨਹੀਂ ਨਹੀਂ ਵੀਰੇ, ਦੱਸ ਯਾਰ,
ਅਰੇ
ਉਹ ਜਲੰਧਰ ਨੂੰ ਰਹੀ ਗੱਡੀ।
ਹਾਏ
ਕੰਡਕਟਰ ਥੋੜੀ ਦੱਸੂਗਾ, ਸ਼ੀਸ਼ੇ 'ਚ ਇਹ ਵੇਖਣਗੇ।
ਇਹ ਦੇਖਿਆ ਸ਼ੀਸ਼ਾ ਲੱਗਿਆ,
ਉਹ ਵੀਰੇ ਇੱਥੇ ਦੀਂਦਾ ਵਾ। ਮੇਰੀ ਗੱਲ
ਨਹੀਂ ਨਹੀਂ, ਕੰਡਕਟਰ
ਕਾਹਦੇ ਵਾਸਤੇ ਲੱਗਿਆ ਇਹਦਾ?
ਐਂ ਕਰ, ਇੱਕ ਮਿੰਟ ਗੱਲ ਸੁਣੋ,
ਥੋੜੀ ਦੱਸੂਗਾ। ਨਹੀਂ ਨਹੀਂ, ਉਦਾਂ
ਜਿਹੜੇ ਦੁਨੀਆ ਰੋਂਗ ਸਾਈਡ ਚੱਲਦੇ ਆ, ਉਦੋਂ ਕੋਈ
ਇੱਕ ਮਿੰਟ ਗੱਲ ਸੁਣੋ, ਉੱਥੇ ਆਪਾਂ ਬੈਠੇ ਆ।
ਸ਼ੀਸ਼ੇ 'ਚ ਤੁਸੀਂ ਮਤਲਬ
ਕੋਈ ਇਹ ਪ੍ਰੈਸ਼ਰ
ਨਹੀਂ ਵੀਰੇ,
ਵੇਖੋਗੇ,
ਹੌਰਨ ਪ੍ਰੈਸ਼ਰ ਹੌਰਨ ਲੱਗੇ ਨੇ ਹੁੰਦੇ ਆ,
ਇੱਥੇ ਸ਼ੀਸ਼ਾ ਦੱਸਦਾ ਥੱਲੇ
ਥੱਲੇ ਨਹੀਂ ਦੱਸ,
ਪ੍ਰੈਸ਼ਰ ਹੌਰਨ ਲੱਗੇ ਹੋਏ ਇਹਨਾਂ ਦੇ ਗੱਡੀਆਂ ਦੇ ਵਿੱਚ, ਇਹ ਕੋਈ ਪਰਵਾਹ ਨਹੀਂ ਤੱਕਦੇ ਕਿਸੇ ਦੀ, ਕੋਈ
ਥੱਲੇ ਦੱਸਦਾ, ਤੁਸੀਂ ਆਪੇ ਸਿਆਣੇ ਹੋ, ਦੱਸਦਾ।
ਥੱਲੇ ਸ਼ੀਸ਼ਾ ਨਹੀਂ ਦੱਸੇਗਾ ਵੀ ਬਿਲਕੁਲ ਪਿੱਛੋਂ ਆ ਰਹੀ ਹੈ ਫਿਰ।
ਕੁਛ ਹੋਵੇ।
ਉਹ ਟਾਇਰ ਦੱਸ ਦੂਗਾ, ਮਗਰਲਾ ਪਾਸਾ ਦੱਸ ਦੂਗਾ, ਆਹ ਥੋੜੋ ਦੱਸਣ ਲੱਗਿਆ
ਪਤਾ
ਅੱਗੇ
ਵੀ ਇੱਥੇ
ਹੁਣ ਯਾਰ ਦਾਬੇ ਠੀਕ ਕਰਾ ਦਿਓ।
ਚਲੋ ਤੁਹਾਡੀ ਗੱਲ ਤੇ ਭਾਈ ਜੀ, ਤੁਹਾਡੀ ਗੱਲ ਤੇ ਆਏ ਨੇ ਜਿਹੜੇ ਅੱਗੇ ਕਨੈਕਟਰ ਖੜੇ ਹੁੰਦੇ ਆ, ਇੱਥੇ ਬੈਠੇ ਹੁੰਦੇ ਆ, ਉਹ ਤਾਂ ਦੱਸਣਗੇ।
ਇੱਥੇ ਕਨੈਕਟਰ ਖੜਾ ਸੀ ਗੱਡੀ ਵਿੱਚ ਖੜਾ, ਖੁਦ ਮੇਰੇ ਜਿਹਦਾ ਨਾਂ ਦੇਖਿਆ, ਮੈਂ ਖੁਦ ਦੇਖਿਆ।
ਨਹੀਂ ਨਹੀਂ, ਠੀਕ ਕਰਾ ਦਿਓ ਫਿਰ, ਹੋਰ ਕੀ ਹੋ ਸਕਦਾ? ਹੀ ਹੋ ਸਕਦਾ
ਉਹ ਆ ਕੇ ਬਾਊ ਯਾਰ ਕਰਦੇ ਆ ਗੱਲ।
ਚਲੋ ਠੀਕ।
ਕਿੱਥੋਂ ਆਣਾ, ਕਿੱਥੋਂ ਬੋਲਣਾ ਨੇ?
ਆਹ ਦੇ ਇੱਥੇ ਹੀ ਨੇ, ਆਹ ਦੇ ਇੱਥੇ ਨਾਲ ਹੀ।
ਇਹ ਨਾਲ ਹੀ ਦਫ਼ਤਰ ਹੀ ਨਾਲ।